ਵਿੱਤ ਮੰਤਰਾਲੇ ਨੇ ਕਿਹਾ ਹੈ ਇੱਕ ਬਿਆਨ ਵਿੱਚ ਕਿ ਕੇਂਦਰੀ ਮੰਤਰੀ ਮੰਡਲ ਵੱਲੋਂ ਮਨਜ਼ੂਰ ਕੀਤਾ ਗਿਆ ਪੈਨ 2.0 ਪ੍ਰਾਜੈਕਟ ਉੱਨਤ ਈ-ਗਵਰਨੈਂਸ ਵੱਲੋਂ ਟੈਕਸਦਾਤਾ ਰਜਿਸਟ੍ਰੇਸ਼ਨ ਨੂੰ ਆਧੁਨਿਕ ਬਣਾਉਣ ਲਈ ਇੱਕ ਵਧੀਆ ਪਹਿਲ ਹੈ। ਬਿਆਨ ਵਿੱਚ ਅੱਗੇ ਕਿਹਾ ਹੈ ਕਿ ਇਸ ਪ੍ਰੋਜੈਕਟ ਦਾ ਮੰਤਵ ਸਥਾਈ ਖਾਤਾ ਨੰਬਰ ਪੈਨ ਤੇ ਟੈਕਸ ਕਟੌਤੀ, ਟੈਨ ਜਾਰੀ ਕਰਨ ਤੇ ਇਸ ਦੇ ਪ੍ਰਬੰਧਨ ਦੀ ਪ੍ਰਕਿਰਿਆ ਨੂੰ ਸੁਚਾਰੂ, ਆਧੁਨਿਕ ਤੇ ਵਧੇਰੇ ਉਪਭੋਗਤਾ ਅਨੁਕੂਲ ਤੇ ਕੁਸ਼ਲ ਬਣਾਉਣਾ ਹੈ। ਪੈਨ 2.0 ਦਾ ਮੰਤਵ ਸਾਰੀਆਂ ਪੈਨ ਤੇ ਟੈਨ ਸੇਵਾਵਾਂ ਨੂੰ ਇੱਕ ਪੋਰਟਲ ਵਿੱਚ ਜੋੜ ਕੇ ਇੱਕ ਸਹਿਜ ਤੇ ਕਾਗਜ਼ ਰਹਿਤ ਪ੍ਰਕਿਰਿਆ ਨੂੰ ਯਕੀਨੀ ਬਣਾ ਕੇ ਮੌਜੂਦਾ ਪ੍ਰਣਾਲੀ ਵਿੱਚ ਕ੍ਰਾਂਤੀ ਲਿਆਉਣਾ ਹੈ। ਮੁਫਤ ਈ-ਪੈਨ ਸੇਵਾਵਾਂ ਤੇ ਸਰਲ ਅਪਡੇਟ ਨਾਲ ਟੈਕਸਦਾਤਾਵਾਂ ਨੂੰ ਹੋਰ ਸਹੂਲਤ ਮਿਲੇਗੀ। ਬਿਆਨ ਵਿੱਚ ਅੱਗੇ ਕਿਹਾ ਗਿਆ ਹੈ ਕਿ ਮੌਜੂਦਾ ਪੈਨ ਧਾਰਕਾਂ ਨੂੰ ਅਪਗ੍ਰੇਡ ਸਿਸਟਮ ਤਹਿਤ ਨਵੇਂ ਪੈਨ ਲਈ ਅਰਜ਼ੀ ਦੇਣ ਦੀ ਲੋੜ ਨਹੀਂ ਹੈ। ਜ਼ਿਕਰਯੋਗ ਹੈ ਕਿ ਮੌਜੂਦਾ ਪੈਨ ਕਾਰਡ ਨਵੇਂ 2.0 ਪੈਨ ਕਾਰਡ ਆਉਣ ਤੱਕ ਜਾਰੀ ਰਹਿਣਗੇ।